ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਟਾਈਟਲ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ ਅੱਜ ਮੈਂ ਕਿਹੜੀ ਗੱਲ ਕਰਨ ਜਾ ਰਹੀ ਹਾਂ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਮਹਿਕ ਭੈਣ ਦੇ ਬਾਰੇ। ਤੇ ਜੋ ਤੁਸੀਂ ਪਿਛਲੇ ਕਾਫੀ ਮੇਰੇ ਚੈਨਲ ਤੇ ਉਹਨਾਂ ਦੀ ਵੀਡੀਓ ਦੇਖੀ ਆ, ਉਹਨਾਂ ਦੇ ਵਲੌਗ ਦੇਖੇ ਹੈ ਨਾ। ਤੇ ਦੇਖੋ ਜੀ, ਉਹਨਾਂ ਦਾ ਵਲੌਗ ਆਇਆ ਸੀ ਪਹਿਲਾਂ, ਉਹ ਗਏ ਸੀਗੇ ਹਸਪੀਟਲ, ਜਿੱਥੇ ਮਤਲਬ ਉਹਨਾਂ ਦੀ ਮੈਡੀਸਨ ਚੱਲਦੀ ਆ, ਤੇ ਡਾਕਟਰਾਂ ਨਾਲ ਗੱਲਬਾਤ ਕੀਤੀ ਉਸ ਭੈਣ ਨੇ, ਹੈ ਨਾ, ਤੇ ਦੱਸਿਆ ਆਪਣੇ ਬਾਰੇ ਵੀ ਮੈਂ ਹੁਣ ਕੁਛ ਹੱਦ ਤੱਕ ਸਹੀ ਆ, ਮੇਰਾ ਡਿਪਰੈਸ਼ਨ ਕੁਛ ਮੈਂ ਠੀਕ ਆ, ਤੇ ਪਰ ਪੂਰੀ ਠੀਕ ਨਹੀਂ ਕਹਿੰਦੇ ਮੈਂ। ਤੇ ਡਾਕਟਰਾਂ ਨੇ ਵੀ ਦੱਸਿਆ ਸੀ, ਲੇਡੀ ਡਾਕਟਰ ਨੇ ਵੀ ਗੱਲ ਕੀਤੀ ਸੀ ਔਰ ਜੈਂਟਸ ਨੇ ਵੀ, ਹੈ ਨਾ। ਤੇ ਉੱਥੋਂ ਯਾਨੀ ਉਹ ਡੇਲੀ ਆਪਣੀ ਮੈਡੀਸਨ ਖਾਂਦੇ ਆ ਨਾ। ਚਲੋ ਖੈਰ, ਵਾਹਿਗੁਰੂ ਉਹਨਾਂ ਨੂੰ ਠੀਕ ਠਾਕ ਜਲਦੀ ਕਰਨ, ਹੈ ਨਾ, ਤੰਦਰੁਸਤੀਆਂ ਦੇਣ। ਔਰ ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਹੁੰਦੀ ਆ। ਤੇ ਜੇ ਇਨਸਾਨ ਨੂੰ ਤੰਦਰੁਸਤੀ ਹੈ ਤਾਂ ਸਾਰਾ ਕੁਛ ਸਹੀ ਲੱਗਦਾ, ਚੰਗਾ ਲੱਗਦਾ। ਜੇ ਤੰਦਰੁਸਤੀ ਹੈ ਨਹੀਂ ਤਾਂ ਕੁਛ ਵੀ ਨਹੀਂ ਚੰਗਾ ਲੱਗਦਾ ਨਾ। ਸਾਰਾ ਕੁਛ ਤੰਦਰੁਸਤੀ ਦੇ ਨਾਲ ਹੀ ਆ। ਤੇ ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ। ਤੇ ਇਸ ਭੈਣ ਲਈ ਅਰਦਾਸ ਕਰਦੇ ਹਾਂ ਤੇ ਉਹਨਾਂ ਦੀ ਜਿਹੜਾ ਟੈਨਸ਼ਨਾਂ ਦੂਰ ਹੋਣ, ਹੈ ਨਾ। ਤੇ ਗਏ ਉਹ ਦਵਾਈ ਲੈਣ ਤੇ ਚਲੋ ਖੈਰ ਲੈ ਕੇ ਆਏ ਤਾਂ ਵਾਹਿਗੁਰੂ ਜਲਦੀ ਉਹਨਾਂ ਨੂੰ ਆਰਾਮ ਦੇਵੇ। ਤੇ ਬਾਕੀ ਇਹ ਨਵੀਂ ਅਪਡੇਟ ਆਈ ਉਹਨਾਂ ਵਾਸਤੇ ਵੀ ਉਹਨਾਂ ਦੇ ਜਿਹੜੇ ਘਰ ਵਾਲਾ ਆ ਤੇ ਉਹਨਾਂ ਦੀ ਮੰਮੀ ਉਹ ਇੰਡੀਆ ਆਏ ਹੋਏ ਆ, ਤੇ ਉਹਨਾਂ ਦੇ ਜੇਠ ਨੇ ਦੱਸਿਆ, ਪੰਜਾਬੀ ਬਲੌਗਰ ਜਿਹੜੇ ਹੈਗੇ ਆ, ਤੇ ਵੀ ਕਹਿੰਦੇ ਇੰਡੀਆ ਗਏ ਆ ਤੇ ਉਹਨਾਂ ਦੀ ਫੈਮਿਲੀ ਉਹਨਾਂ ਦੇ ਨਾਲ ਹੀ ਆ। ਤੇ ਸਾਰੇ ਵਿਊਅਰ ਸਬਸਕ੍ਰਾਈਬਰ ਦਾ ਇਹੀ ਸਵਾਲ ਆ ਵੀ ਉਹਨਾਂ ਦੀ ਫੈਮਿਲੀ ਉਹਨਾਂ ਦੀ ਕੇਅਰ ਕਾਹਤੋਂ ਨਹੀਂ ਕਰਦੀ ਹੈਗੀ, ਵੀ ਉਹਨਾਂ ਨੂੰ ਇਸ ਔਖੇ ਸਮੇਂ ਵਿੱਚ ਕੇਅਰ ਕਰਨੀ ਚਾਹੀਦੀ ਹੈ। ਉਹ ਤਾਂ ਚਲੋ ਠੀਕ ਹੈ ਜੀ, ਮੰਨਦੇ ਆ ਨਾ, ਚਲੋ ਕੇਅਰ ਕਰਨੀ ਚਾਹੀਦੀ ਆ। ਤੇ ਬਟ ਉਹ ਵੀ ਕੇਅਰ ਦੇ ਨਾਲ ਹੀ, ਯਾਨੀ ਕੇਅਰ ਕਰਦੇ ਪਏ ਆ, ਤੇ ਪਰ ਸੱਚ ਕਿਉਂ ਨਹੀਂ ਦੱਸ ਰਹੀ ਮਹਿਕ ਭੈਣ, ਹੈ ਨਾ? ਤੇ ਸੱਚ ਕਾਹਤੋਂ ਨਹੀਂ ਲਿਆ ਰਹੀ ਫੈਮਿਲੀ ਆਪਣੇ, ਯਾਨੀ ਆਪਣੇ ਵਲੌਗ 'ਚ ਕਾਹਤੋਂ ਨਹੀਂ ਲਿਆਉਂਦੇ ਹੈਗੇ? ਕੋਈ ਕਾਰਨ ਹੋ ਸਕਦਾ ਆ, ਤੇ ਹੋ ਸਕਦਾ ਵੀ ਇਹ ਨਾ ਫੈਮਿਲੀ ਨਾ ਲਿਆ ਕੇ ਉਹਨਾਂ ਨੇ ਆਪਣੇ ਚੈਨਲ ਨੂੰ ਗਰੋ ਕਰਨਾ, ਹੈ ਨਾ। ਤੇ ਇਹ ਤਾਂ ਉਹੀ ਜਾਣਦੇ ਹੈ ਨਾ ਵੀ ਉਹ ਸੱਚੀ ਗੱਲ ਕਾਹਤੋਂ ਨਹੀਂ ਦੱਸਦੇ ਹੈਗੇ, ਕਿਉਂ ਉਹਨਾਂ ਨੂੰ ਸਵਾਲ ਸਾਰੇ ਸਬਸਕ੍ਰਾਈਬਰ ਵਿਊਅਰ ਕਰਦੇ ਹੈ ਨਾ ਵੀ ਤੁਸੀਂ ਆਪਣੀ ਫੈਮਿਲੀ ਕੋਲ ਜਾਓ, ਤੁਹਾਡੀ ਟੈਨਸ਼ਨ ਘਟੂਗੀ, ਜਾਂ ਉਹਨਾਂ ਨੂੰ ਇੱਥੇ ਲੈ ਆਓ ਜਾਂ ਕਿੱਦਾਂ ਵੀ, ਹੈ ਨਾ। ਤੇ ਸੱਚ ਤਾਂ ਉਸ ਪਰਮਾਤਮਾ ਨੂੰ ਪਤਾ ਕੀ ਹੈ ਕੀ ਨਹੀਂ। ਅੱਗੇ ਭੈਣ ਨੂੰ ਪਤਾ ਵੀ ਕਿਉਂ ਨਹੀਂ ਸੱਚ ਦੱਸਦੇ ਹੈਗੇ ਗੱਲਬਾਤ ਕੋਈ, ਹੈ ਨਾ। ਤੇ ਆਪਣੀ ਬਿਮਾਰੀ ਬਾਰੇ ਦੱਸਦੇ ਆ ਤੇ ਲੋਕੀ ਕਹਿੰਦੇ ਵੀ ਡਰਾਮਾ ਕਰਦੀ ਆ ਇਹ, ਵੀ ਇਹ ਕੋਈ ਬਿਮਾਰੀ ਥੋੜ੍ਹੀ ਹੁੰਦੀ, ਜੇ ਬੰਦਾ ਬਿਮਾਰ ਹੋਵੇ ਇੱਦਾਂ ਬੋਲ ਕਿੱਦਾਂ ਲੈਂਦਾ ਆ ਤੇ ਦੁਕਾਨਾਂ ਦੀਆਂ ਪ੍ਰਮੋਸ਼ਨਾਂ ਕਿੱਦਾਂ ਕਰ ਲੈਂਦਾ ਨਾ। ਤੇ ਕਹਿਣ ਵਾਲੇ ਜੋ ਕਹਿ ਲੈਂਦੇ ਆ ਨਾ, ਜਿੱਦਾਂ ਹੁਣ ਮੈਨੂੰ ਇੱਕ ਕਮੈਂਟ ਆਇਆ, ਕਹਿੰਦੇ ਵੀ ਜੇ ਮਹਿਕ ਭੈਣ ਨਹੀਂ ਜਵਾਬ ਦੇ ਰਹੀ ਇਹ ਗੱਲਾਂ ਦਾ, ਵੀ ਤੁਸੀਂ ਵੀਡੀਓ ਨਾ ਦੇਖੋ। ਤੇ ਮੈਨੂੰ ਕਮੈਂਟ ਆਇਆ ਇਹ, ਦੇਖੋ ਭੈਣ ਜੀ ਜਾਂ ਭਾਜੀ, ਮੈਨੂੰ ਪਤਾ ਨਹੀਂ ਤੁਹਾਡਾ ਕੌਣ ਹੈ ਤੁਸੀਂ। ਤੇ ਜੇ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਵਲੌਗ ਪਾਵਾਂਗੇ ਤੇ ਲੋਕ ਦੇਖਣਗੇ ਹੀ, ਹੈ ਨਾ।
ਤੇ ਜਦ ਆਪਾਂ ਸੋਸ਼ਲ ਮੀਡੀਆ 'ਚ ਚੀਜ਼ ਲੈ ਆਂਦੀ ਤਾਂ ਲੋਕਾਂ ਨੇ ਦੇਖਣਾ ਦੇਖਣਾ ਨਾ, ਤੇ ਤਾਂ ਕਰਕੇ ਸਾਰੇ ਦੇਖਦੇ ਆ, ਤਾਂ ਦੇਖ ਕੇ ਔਰ ਸਵਾਲ ਵੀ ਕਰਦੇ ਆ ਨਾ। ਸੋ ਇਹ ਗੱਲ ਆ। ਤੇ ਭੈਣ ਨੂੰ ਆਪਣੇ ਫੈਮਿਲੀ ਬਾਰੇ ਔਰ ਜਿਹੜੇ ਵੀ ਆਪਣੇ ਉਹਨਾਂ ਦੇ ਸਬਸਕ੍ਰਾਈਬਰ ਵੀਵਰਾਂ ਦੇ ਹੈਗੇ ਆ ਸਵਾਲ, ਉਹ ਉਹਨਾਂ ਨੂੰ ਜ਼ਰੂਰ ਕਲੀਅਰ ਕਰਨੇ ਚਾਹੀਦੇ ਆ, ਹੈ ਨਾ, ਤਾਂ ਜੋ ਉਹਨਾਂ ਦੇ ਦਿਲ 'ਚੋਂ ਸਾਰੇ ਸਵਾਲ ਜਵਾਬ ਨਿਕਲ ਜਾਣ, ਹੈ ਨਾ, ਤੇ ਉਹਨਾਂ ਦੇ ਦਿਲ 'ਚ ਨਾ ਸ਼ੰਕਾ ਪੈਦਾ ਹੋਵੇ। ਤੇ ਉਹਨਾਂ ਦਾ ਰਵੀ ਘਰ ਵਾਲਾ ਉਹਨਾਂ ਦਾ, ਤੇ ਉਹ ਵੀ ਇੰਡੀਆ ਉਹਨਾਂ ਨੂੰ ਮਤਲਬ ਇੱਥੇ ਹੀ ਕੇਅਰ ਕਰਦੇ ਆ, ਤੇ ਉਹਨਾਂ ਦੀ ਸੱਸ ਜਿਹੜੀ ਉਹ ਵੀ, ਹੈ ਨਾ। ਚਲੋ ਵਧੀਆ ਗੱਲ ਆ, ਫੈਮਿਲੀ ਸਪੋਰਟ ਹੋਣੀ ਚਾਹੀਦੀ ਆ। ਫੈਮਿਲੀ ਦੇ ਨਾਲ ਜਿੱਥੇ ਫੈਮਿਲੀ ਖੜ੍ਹੀ ਹੋ ਜਾਣਾ, ਉੱਥੇ ਹੋਰ ਨਹੀਂ ਕੋਈ ਖੜ੍ਹਾ ਹੋ ਸਕਦਾ ਹੈਗਾ। ਤੇ ਫੈਮਿਲੀ ਸਪੋਰਟ ਸਭ ਤੋਂ ਵੱਡੀ ਹੁੰਦੀ ਹੈ ਨਾ, ਚਾਹੇ ਉਹ ਸਹੁਰਿਆਂ ਦੀ ਹੋਵੇ, ਚਾਹੇ ਉਹ ਪੇਕਿਆਂ ਦੀ ਹੋਵੇ। ਸਭ ਤੋਂ ਪਹਿਲਾਂ ਜਿਹੜਾ ਆਪਣਾ ਘਰ ਵਾਲਾ ਹੁੰਦਾ ਨਾ, ਉਹ ਵੱਡੀ ਆਪਣੀ ਸਪੋਰਟ ਹੁੰਦੀ ਹੈ। ਜੇ ਉਹ ਆਪਣੇ ਨਾਲ ਤਾਂ ਸਾਰਾ ਕੁਛ ਸਹੀ ਹੈ ਨਾ। ਤੇ ਸੋ ਇਹ ਗੱਲ ਆ। ਤੇ ਆਪਣੇ ਘਰ ਵਾਲੇ ਦੀ ਸਪੋਰਟ ਚਾਹੀਦੀ ਆ ਤੇ ਬਾਕੀ ਫੈਮਿਲੀ ਦੀ, ਹੈ ਨਾ। ਤੇ ਬਾਕੀ ਮਹਿਕ ਭੈਣ ਵਾਸਤੇ ਅਰਦਾਸ ਕਰਦੇ ਆ, ਵਾਹਿਗੁਰੂ ਉਹਨਾਂ ਨੂੰ ਨਾ ਜਲਦੀ ਤੋਂ ਜਲਦੀ ਆਰਾਮ ਦੇਵੇ। ਤੇ ਜਿਹੜੀ ਇਹ ਡਿਪਰੈਸ਼ਨ ਹੁੰਦੀ ਹੈ, ਬਹੁਤ ਇੱਕ ਭੈੜੀ ਤੋਂ ਭੈੜੀ ਬਿਮਾਰੀ ਹੁੰਦੀ ਹੈ ਨਾ। ਇਸ ਚੀਜ਼ ਵਿੱਚ ਪਤਾ ਨਹੀਂ ਬੰਦੇ ਨੂੰ ਲੱਗਦਾ ਵੀ ਮੈਂ ਕੀ ਕਰਨਾ ਆ, ਕੀ ਨਹੀਂ ਕਰਨਾ, ਮੈਂ ਕੀ ਬੋਲ ਰਿਹਾ, ਕੀ ਕਹਿ ਰਿਹਾ ਕਿਸੇ ਨੂੰ, ਹੈ ਨਾ। ਤੇ ਇਹ ਗੱਲ ਹੋ ਜਾਂਦੀ ਹੈ। ਤੇ ਬਾਕੀ ਤੇ ਮਹਿਕ ਭੈਣ ਨੂੰ ਵੀ ਚਾਹੀਦਾ ਵੀ ਇਸ ਗੱਲ ਕਲੀਅਰ ਕਰ ਦੇਣ, ਸਾਰਿਆਂ ਦੇ ਸ਼ੰਕਾ ਦੂਰ ਹੋ ਜਾਵੇ, ਸਾਰਿਆਂ ਦੇ ਸਵਾਲ ਜਵਾਬ ਸੁਣ ਕੇ, ਹੈ ਨਾ। ਚਲੋ ਠੀਕ ਹੈ, ਫਿਰ ਅੱਜ ਦੇ ਵਲੋਗ ਦਾ ਕਰਦੇ ਇੱਥੇ ਐਂਡ। ਤੇ ਸਾਰੇ ਜਣੇ ਅਰਦਾਸ ਕਰੋ ਭੈਣ ਦੀ ਡਿਪਰੈਸ਼ਨ ਜਿਹੜੀ ਹਾਲਤ ਆ ਉਹ ਸਹੀ ਹੋ ਜਾਵੇ, ਹੈ ਨਾ। ਤੇ ਆਪਾਂ ਵੀ ਕਰਦੇ ਹਾਂ। ਤੇ ਆਪਾਂ ਦੇਖੋ ਜੀ ਹਰੇਕ ਦਾ ਭਲਾ ਮੰਗੀਦਾ, ਭਾਵੇਂ ਸਾਨੂੰ ਕੋਈ ਮਾੜਾ ਕਹਵੇ ਜਾਂ ਸਾਡਾ ਮਾੜਾ ਸੋਚੇ, ਹੈ ਨਾ। ਆਪਾਂ ਤਾਂ ਹਰੇਕ ਨੂੰ ਚੰਗਾ ਕਹੀਦਾ ਆ ਤੇ ਔਰ ਚੰਗਾ ਹੀ ਸੋਚੀਦਾ, ਤੇ ਬਸ ਸਾਰੇ ਚੜ੍ਹਦੀ ਕਲਾ 'ਚ ਰਹਿਣ, ਹੈ ਨਾ। ਤੇ ਦੇਖੋ ਜੀ, ਆਪਾਂ ਭਲਾ ਮੰਗਾਂਗੇ ਸਾਰਿਆਂ ਦਾ ਤਾਂ ਆਪਣਾ ਵੀ ਹੋਊਗਾ ਨਾ। ਸੋ ਇਹ ਗੱਲ ਆ। ਚਲੋ ਜੀ, ਹੁਣ ਘੁੱਟ ਚਾਹ ਪੀ ਲਈਏ ਤੇ ਬਣਾ ਕੇ ਪੀ ਲਈਏ ਘੁੱਟ ਚਾਹ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਸਾਡੇ ਵਲੋਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਨਾ, ਤਾਂ ਜੋ ਸਾਨੂੰ ਪਤਾ ਲੱਗਦਾ ਰਹਿੰਦਾ ਸਾਡੇ ਵਲੋਗ ਕਿੱਦਾਂ ਦੇ ਆ। ਤੇ ਹੋਰ ਬਹੁਤ ਵਧੀਆ ਸੋਹਣੇ ਭੈਣਾਂ ਭਰਾ ਕਮੈਂਟ ਕਰਦੇ ਆ ਤੇ ਵਧੀਆ ਲੱਗਦਾ ਆ, ਦੇਖ ਕੇ ਰੂਹ ਖੁਸ਼ ਹੁੰਦੀ ਆ, ਹੈ ਨਾ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।